ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਮਿੱਤਰੋ ਨਿਊ ਹਾਲੈਂਡ ਛੱਤੀ ਤੀਹ tractor ਆ ਤੇ ਸਾਰਾ ਰੀਜਨਲ tractor ਆ। ਬਾਕੀ ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਵੀਰੇ?
ਵਧੀਆ ਬਾਈ ਜੀ, ਵਧੀਆ।
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ।
ਕਿਹੜਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ ਤੇ ਰੀਜਨਲ ਆ ਸਾਰਾ?
ਹਾਂਜੀ ਹਾਂਜੀ, ਰੰਗ ਪੇਂਟ ਦਾ ਰੀਜਨਲ ਜੀ।
ਗਾਰੰਟੀ ਆਪਣੀ?
ਹਾਂਜੀ ਹਾਂਜੀ।
ਠੀਕ ਆ, ਸਾਰਾ ਰੀਜਨਲ tractor ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਨੰਬਰ ਇਹਦਾ ਕਿੱਥੋਂ ਦਾ ਬਾਈ?
ਇਹ ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ, ਫਸਟ ਓਨਰ।
ਫਸਟ ਓਨਰ ਆ ਤੇ ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ, ਸਾਰਾ ਰੰਗ ਪੇਂਟ ਰੀਜਨਲ ਆ ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਗੇਅਰ ਸਾਈਡ ਆ ਹਨਾ?
ਹਾਂਜੀ ਸਰ, ਥ੍ਰੀ ਸਪੀਡ tractor ਹੈ ਜੀ।
ਥ੍ਰੀ ਸਪੀਡ ਆ ਤੇ ਸਾਈਡ ਗੇਅਰ ਆ, ਪੰਜਾਬ ਦਾ ਨੰਬਰ ਆ, ਸਾਰਾ ਰੀਜਨਲ tractor ਆ। ਇਹਦੇ ਨਾਲ ਬਾਈ ਸਮਾਨ ਕੀ ਕੁਛ ਆ?
ਇਹਦੇ ਨਾਲ ਡੰਡਾ ਫੱਟੀ ਤੇ ਛਤਰੀ ਮਿਲ ਜੂਗੀ।
ਡੰਡਾ, ਫੱਟੀ, ਛਤਰੀ, ਸਮਾਨ ਸਾਰਾ ਹੈਗਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚੱਲਿਆ ਬਾਈ ਇਹ ਰਿਕਾਰਡ?
ਇਹ ਜਨ ਇਹ ਟਾਇਰ ਨਾਲ ਦੇ ਸੱਠ ਪੈਂਹਠ ਪੈਸੇ ਟਾਇਰ ਨਾਲ ਦੀ ਹੈ ਜੀ।
ਇਹ ਟਾਇਰ ਨਾਲ ਦੇ ਆ?
ਹਾਂਜੀ, ਸੱਠ ਕੁ ਪੈਸੇ, ਸੱਠ ਪੈਂਹਠ
ਹਾਂ ਵੀ ਸੱਠ ਪੈਂਹਠ ਪੈਸੇ ਜਿੰਨੇ ਵੀ ਹੈਗੇ ਨਾਲ ਦੇ ਆ।
ਨਾਲ ਦੀ ਹੈ।
tractor ਪੂਰਾ ਸਾਫ਼ ਆ। ਤੇ ਚਲਾਈ ਚ ਕਿਵੇਂ ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਜਮਾ ਓਕੇ ਜੀ, ਵਾਹ ਕੇ ਤਸੱਲੀ ਕਰਕੇ ਲਿਆ ਸਕਦੇ।
ਠੀਕ ਆ, ਵਾਹ ਕੇ ਤਸੱਲੀ ਕਰਕੇ tractor ਲੈ ਜਾਣਾ, ਤੁਹਾਡੀ ਜ਼ਿੰਮੇਵਾਰੀ ਆ ਹਨਾ?
ਹਾਂਜੀ ਹਾਂਜੀ, ਆਦੀ ਵਾਹ ਕੇ ਤਸੱਲੀ ਕਰ।
ਕੀ ਡਿਮਾਂਡ ਆ ਬਾਈ?
ਇਹਦੀ ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਜੀ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ?
ਹਾਂਜੀ, ਮਾਨਤਾਨ ਹੋਊਗਾ ਵੀਰੇ ਫੁੱਲ।
ਕਿਹੜੇ ਪਿੰਡ ਖੜਾ ਬਾਈ ਇਹ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਨੰਬਰ ਬੋਲ ਦੀ ਬਾਈ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਤਰਾਸੀ ਤਿੰਨ ਸੌ ਅਠਾਨਵੇਂ।
ਬਾਕੀ ਬਾਈ ਹੁਣ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਤੁਸੀਂ ਮਾਨਤਾਨ ਕਰਨਾ, ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ।
ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਸੋ ਧੰਨਵਾਦ ਜੀ।